ਆਪਾਂ ਪੰਜਾਬੀਆਂ ਨੂੰ ਨਸ਼ੇੜੀ ਕਿਹਾ ਜਾ ਰਿਹਾ।
ਹਾਂਜੀ, ਬਿਲਕੁਲ।
ਆਪਣੇ ਪੰਜਾਬੀਆਂ ਦਾ ਫਿਲਮ ਬਣੀ ਬਣ ਗਈਆਂ, ਇਹ ਨਸ਼ੇੜੀ ਨੇ। ਇਹਨਾਂ ਦੀ ਇਹਨਾਂ ਨੂੰ ਦੂਰੀ ਬਾਰ ਦਿਖਾ ਰਹੇ ਵੀ ਪੰਜਾਬੀ ਹਜੇ ਵੀ ਯੋਧੇ ਨੇ।
ਸਾਡੇ ਮਾਧਿਅਮ ਰਾਹੀਂ ਅੱਗੇ ਜਾਵੇ।
ਪਹਿਲਾਂ ਤਾਂ ਬਾਈ ਤੁਸੀਂ ਮੈਨੂੰ ਨਾ ਫੋਲੋ ਕਰੋ, ਫੋਲੋ ਕਰੋ ਆਪਣੇ ਸਿੰਘਾਂ ਸ਼ਹੀਦਾਂ ਨੂੰ। ਨੰਬਰ ਦੋ, ਫਿਰ ਜੇ ਤੁਸੀਂ ਮੈਨੂੰ ਅੱਜ ਫੋਲੋ ਕਰ ਲਿਆ, ਮੇਰਾ ਇਹ ਨਹੀਂ ਪਤਾ ਮੈਂ ਕੱਲ ਨੂੰ ਕਿਹਦੇ ਮਗਰ ਪੈ ਜਾ, ਕਿਉਂ ਮੈਂ ਸੱਚਾ ਹਾਂ, ਮੇਰੇ ਦਿਲ ਚ ਆਉਂਦਾ। ਮੈਂ ਮੈਂ ਤਾਂ ਕਿਸੇ ਥੱਲੇ ਲੱਗਦਾ ਕਿਸੇ ਦੇ ਕਿਸੇ ਦੇ ਵੀ।
ਜੀ।
ਮੈਨੂੰ ਜਿਹੜਾ ਬੁਲਾਊਗਾ ਨਸ਼ੇ ਖਿਲਾਫ ਮੈਂ ਜਾਊਂਗਾ।
ਚੀਜ਼ ਹੈ ਨਜ਼ਰ ਆ ਰਹੀ ਹੈ।
ਤੁਸੀਂ ਖੁਦ ਦੇਖੋ, ਜਦੋਂ ਮੈਨੂੰ ਚੱਕਿਆਗਾ, ਮੇਰੇ ਕੇਸ ਪੱਟੇ ਨੇ, ਤੁਹਾਡੇ ਅੱਧੇ ਪੱਤਰਕਾਰਾਂ ਨੇ, ਅੱਧੇ ਚੈਨਲ ਨਿਊਜ਼ ਚੈਨਲ ਨੇ ਮੇਰੀ ਖਬਰ ਨਹੀਂ ਚਲਾਈ। ਤੁਹਾਡੇ ਜੋ ਸਰਕਾਰੀ ਚੈਨਲ ਹੋਣਗੇ, ਮੈਂ ਗਲਤ ਨਹੀਂ ਬੋਲਦਾ, ਰੁੱਖਾ ਨਹੀਂ ਬੋਲਦਾ, ਤੁਹਾਡੇ ਸਰਕਾਰੀ ਚੈਨਲ ਵਿਕਾਊ ਨੇ, ਇਹ ਕੱਟੇ ਹੋਣਾ ਗੱਲ।
ਹੁਣ ਤਿਆਰੀ ਕਿਵੇਂ ਚੱਲ ਰਹੀ ਆ?
ਤਿਆਰੀ ਬਈ ਮਨ ਤਾਂ ਕੱਲ ਨੂੰ ਤੁਸੀਂ ਬੁਲਾ ਲਓ, ਮੈਂ ਤਾਂ ਉੱਥੇ ਸਪੀਚ ਦੇਣਾ ਵੀ। ਮੇਰਾ ਕੰਮ ਤਾਂ ਸਪੀਚ ਦੇਣਾ, ਮੈਂ ਤਾਂ ਨਸ਼ੇ ਖਿਲਾਫ ਬੁਲੰਦ ਕਰਨੀ ਆ ਆਵਾਜ਼ ਯਾਰ।
ਜੀ, ਜੀ, ਜੀ।
ਜਿੰਨੀ ਆਵਾਜ਼ ਨਸ਼ੇ ਖਿਲਾਫ, ਜਿੱਥੋਂ ਮੈਨੂੰ ਪਤਾ ਹੈਗਾ ਵੀ ਇਹ ਲੋਕ ਬੇਰੀਅਰ ਨੇ, ਯੋਧੇ ਨੇ, ਚਾਹੇ ਕੋਈ ਵੀ ਨੇ, ਮੈਂ ਤਾਂ ਉਹਨਾਂ ਨਾਲ ਲੈ ਕੇ ਤੁਰ। ਗੁਰੂ ਗ੍ਰੰਥ ਸਾਹਿਬ ਦਾ ਦੋ ਸੌ ਅਠਾਈ ਸਰੂਪਾਂ ਦਾ ਉਹਦੇ ਖਿਲਾਫ ਧਰਨਾ ਇਹ ਤਾਂ ਅੱਜ ਬੋਲਣਾ ਹੈ।
ਕੀ ਲੱਗਦਾ ਕਿ ਨਸ਼ੇ ਨੂੰ ਲੈ ਕੇ ਤੁਸੀਂ ਆਵਾਜ਼ ਚੁੱਕਦੇ ਹੋ, ਲੇਕਿਨ ਜਮਹੂਰੀਅਤ ਦੀ ਅੱਜ ਵੀ ਆਵਾਜ਼ ਚੁੱਕੀ ਜਾ ਰਹੀ ਹੈ, ਲੇਕਿਨ ਲੱਗਦਾ ਪੰਜਾਬ 'ਚ ਜਮਹੂਰੀਅਤ ਨਾਂ ਦੀ ਕੋਈ ਚੀਜ਼ ਹੈ ਨਜ਼ਰ ਆ ਰਹੀ ਹੈ?
ਤੁਸੀਂ ਖੁਦ ਦੇਖੋ, ਜਦੋਂ ਮੈਨੂੰ ਚੱਕਿਆਗਾ, ਮੇਰੇ ਕੇਸ ਪੱਟੇ ਨੇ, ਤੁਹਾਡੇ ਅੱਧੇ ਪੱਤਰਕਾਰਾਂ ਨੇ, ਅੱਧੇ ਚੈਨਲ ਨਿਊਜ਼ ਚੈਨਲ ਨੇ ਮੇਰੀ ਖਬਰ ਨਹੀਂ ਚਲਾਈ। ਤੁਹਾਡੇ ਜੋ ਸਰਕਾਰੀ ਚੈਨਲ ਹੋਣਗੇ, ਮੈਂ ਗਲਤ ਨਹੀਂ ਬੋਲਦਾ, ਰੁੱਖਾ ਨਹੀਂ ਬੋਲਦਾ, ਤੁਹਾਡੇ ਸਰਕਾਰੀ ਚੈਨਲ ਵਿਕਾਊ ਨੇ, ਇਹ ਕੱਟੇ ਹੋਣਾ ਗੱਲ। ਸਰਕਾਰੀ ਚ ਮੇਰੇ ਲੋਕਲ ਮੁੰਡੇ ਨੇ, ਚੈ ਲੋਕਲ ਮੁੰਡਿਆਂ ਨੇ, ਮੇਰੇ ਆਪ ਦਿਆਂ ਨੇ, ਸੱਤ ਅੱਠ ਨੇ ਚੈਨਲ ਖਬਰਾਂ ਚਲਾਈਆਂ। ਗੱਲ ਕਰ ਬਾਈ, ਤੁਸੀਂ ਤਾਂ ਇੱਕ ਆਮ ਇਨਸਾਨ ਹੋ ਨਾ, ਤੁਸੀਂ ਤਾਂ ਸੱਚ ਜਾਣਦੇ, ਤੁਹਾਡੇ ਮਾਂ ਪਿਓ ਵੀ ਹੈਗੇ, ਤੁਸੀਂ ਸੱਚੀ ਖਬਰ ਦਿਖਾਇਆ ਕਰੋ ਯਾਰ। ਤੁਸੀਂ ਕਿਸੇ ਨੇ ਖਬਰ ਚਲਾਈ, ਮੈਨੂੰ ਐਂ ਦੱਸੋ, ਸਰਕਾਰੀ ਚੈਨਲ ਵਾਲਿਆਂ ਨੇ।
ਲੇਕਿਨ ਤੁਹਾਡੇ ਵੱਲੋਂ ਜਿਹੜੀ ਆਵਾਜ਼ ਲਗਾਤਾਰ ਚੁੱਕੀ ਜਾ ਰਹੀ ਨਸ਼ੇ ਨੂੰ ਲੈ ਕੇ, ਕੀ ਇੱਦਾਂ ਹੀ ਫਿਰ ਨਿਰੰਤਰ ਜਾਰੀ ਰਹੇਗੀ ਜੀ?
ਪਹਿਲਾਂ ਮੇਰੀ ਗੱਲ ਦਾ ਜਵਾਬ, ਤੁਸੀਂ ਕਿਸੇ ਨੇ ਆਵਾਜ਼ ਮੇਰੇ ਹੱਕ 'ਚ ਬੁਲੰਦ ਕਰੀ?
ਬਿਲਕੁਲ, ਅਸੀਂ ਤੁਹਾਨੂੰ ਲਿੰਕ ਦੇ ਦਾਂਗੇ ਜੀ, ਅਸੀਂ ਤੁਹਾਨੂੰ ਤੁਹਾਡੀ ਖਬਰ ਚਲਾਈ ਹੈ।
ਅੱਛਾ,
ਅਸੀਂ ਨਹੀਂ ਕੱਟਾਂਗੇ ਅਸੀਂ।
ਹਾਂਜੀ ਭਾਈ ਸਾਹਿਬ, ਲੱਗੀ ਹੋਈ ਹੈ ਜੀ।
ਇਹ ਕਈਆਂ ਨੇ, ਕਈਆਂ ਨਿਊ ਅਠਾਰਾਂ ਅਠਾਰਾਂ।
ਇੱਥੇ ਇੱਥੇ ਜਿਸ ਚੈਨਲ ਦੀ ਤੁਸੀਂ ਨਾਂ ਲੈ ਰਹੇ ਹੋ, ਉਹ ਚੈਨਲ ਕਦੀ ਉਹ ਆਏ ਵੀ ਨਹੀਂ।
ਹਾਂ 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 ਮੈਂ ਤੁਹਾਡਾ ਧੰਨਵਾਦ ਆ, ਤੁਸੀਂ ਆਵਾਜ਼ ਚੁੱਕਿਆ ਕਰੋ ਵੀਰੇ, ਕਿਉਂਕਿ ਆਪਣੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ, ਆਪਣੇ ਹੀ ਬੱਚੇ ਨਸ਼ਾ ਕਰਦੇ ਨੇ। ਆਪਾਂ ਆਵਾਜ਼ ਐਂ ਬੁਲੰਦ ਕਰਾਂਗੇ, ਐਂ ਚੱਕਾਂਗੇ। ਗੱਲ ਕਰ, ਮੈਨੂੰ ਤੁਹਾਡੇ ਸਭ ਦੀ ਸਾਥ ਦੀ ਲੋੜ ਹੋਵੇ। ਮੈਂ ਇਕੱਲਾ ਕੁਛ ਬਾਂਸ ਨਹੀਂ ਪੱਟ ਸਕਦਾ, ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਆਮ ਲੋਕਾਂ ਦੇ ਲਈ, ਜਿਹੜੇ ਆਮ ਲੋਕ ਨੇ, ਕਿਉਂਕਿ ਹੁਣ ਮੈਂ ਅੰਮ੍ਰਿਤਸਰ ਉਹਦੇ ਮਾਨਸਾ ਤੋਂ ਅੰਮ੍ਰਿਤਸਰ ਤਾਂ ਆ ਨਹੀਂ ਸਕਦਾ। ਇੱਥੋਂ ਦੇ ਲੋਕ ਉੱਠਣ, ਲੋਕ ਖੜਨ। ਗੱਲ ਕਰੋ, ਸਰਕਾਰੀ ਸਰਕਾਰੀ ਪਾਰਟੀਆਂ, ਸਰਕਾਰੀ ਜਿਵੇਂ ਵਿੱਚ ਘੁਸਪੈਠ ਕਰ ਦਿੰਦੇ ਪੁਲਿਸ ਵਾਲੇ, ਸਰਕਾਰ ਉਹ ਕਮੇਟੀ ਦੇ ਵਿੱਚ ਘੁਸਪੈਠ ਕਰਕੇ ਆਪਦੀਆਂ ਕਮੇਟੀਆਂ ਬਣਾ ਰਹੇ ਨੇ ਤੇ ਉਹ ਲੜਾਈ ਕਰਵਾ ਰਹੇ ਨੇ, ਦੰਗੇ ਕਰਵਾ ਰਹੇ ਨੇ, ਗਲਤ ਗਾਈਡ ਕਰ ਰਹੇ ਨੇ। ਆਪਾਂ ਲੜਨਾ ਤਾਂ ਹੈ ਨਹੀਂ, ਆਪਾਂ ਕਿਸੇ ਨਸ਼ੇ ਨੂੰ ਤੰਗ ਨਹੀਂ ਕਰਨਾ। ਆਪਾਂ ਤਾਂ ਜਿਹੜਾ ਬਲੈਕ ਕਰਦਾ ਉਹਦੇ ਨਾਲ ਉਹਦੇ ਨਾਲ ਜੋ ਕਰਨਾ ਉਹਦੇ ਨਾਲ ਕਰਨਾ।
ਕੀ ਲੱਗਦਾ ਦਬਾਉਣ ਦਬਾਇਆ ਗਿਆ, ਇੱਕ ਹਿਸਾਬ ਦੀ ਆਵਾਜ਼ ਦਬਾਉਣ ਦੀ ਬਿਲਕੁਲ ਕੋਸ਼ਿਸ਼ ਕੀਤੀ ਗਈ ਹੈ?
ਉਹਨਾਂ ਨੇ ਤਾਂ ਮੇਰੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੀ, ਮੈਨੂੰ ਅੰਦਰ ਬੰਦ ਕਰਤਾ। ਗੱਲ ਕਰ ਬਾਈ, ਹੁਣ ਤੁਸੀਂ ਦੇਖ ਲਓ ਆਵਾਜ਼ ਦਬੀ ਹੈ ਕਿ ਨਹੀਂ? ਤੁਹਾਡੇ ਵਰਗੇ ਭਾਈਆਂ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜਾਗਦੀ ਜਾਂਦੀ ਹੈ।
ਹੁਣ ਤਿਆਰੀ ਕਿਵੇਂ ਚੱਲ ਰਹੀ ਆ?
ਤਿਆਰੀ ਬਈ ਮੈਨੂੰ ਤਾਂ ਕੱਲ ਨੂੰ ਤੁਸੀਂ ਬੁਲਾ ਲਓ, ਮੈਂ ਤਾਂ ਉੱਥੇ ਸਪੀਚ ਦੇਣਾ ਵੀ ਮੇਰਾ ਕੰਮ ਤਾਂ ਸਪੀਚ ਦੇਣਾ, ਮੈਂ ਤਾਂ ਨਸ਼ੇ ਖਿਲਾਫ ਬੁਲੰਦ ਕਰਨੀ ਆ ਆਵਾਜ਼ ਯਾਰ।
ਜੀ ਜੀ ਜੀ
ਜਿੰਨੀ ਆਵਾਜ਼ ਨਸ਼ੇ ਖਿਲਾਫ, ਜਿੱਥੋਂ ਮੈਨੂੰ ਪਤਾ ਹੈਗਾ ਵੀ ਇਹ ਲੋਕ ਬੇਰੀਅਰ ਨੇ, ਯੋਧੇ ਨੇ, ਚਾਹੇ ਕੋਈ ਵੀ ਨੇ, ਮੈਂ ਤਾਂ ਉਹਨਾਂ ਨਾਲ ਲੈ ਕੇ ਤੁਰਨਾ। ਕਿਉਂ ਮੈਂ ਇਕੱਲਾ ਤਾਂ ਹੁਣ ਕੱਤ ਕਰ ਨਹੀਂ ਸਕਦਾ ਵੀਰੇ ਯਾਰ। ਹੁਣ ਸਾਰੇ ਵੀਰਾਂ ਦਾ, ਸਾਰੇ ਧਰਮਾਂ ਦਾ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਮੈਨੂੰ ਸਹਿਯੋਗ ਦੀ ਲੋੜ ਹੈ, ਹੱਥ ਬੰਨ੍ਹ ਕੇ ਲੋੜ ਹੈ, ਚਾਹੇ ਮੈਨੂੰ ਕੋਈ ਕਿਤੇ ਬੁਲਾਊ ਮੈਂ ਉੱਥੇ ਜਾਊਂ, ਸਾਨੂੰ ਤਾਂ ਲੋੜ ਆ।
ਜੀ।
ਅੱਛਾ, ਇੱਕ ਸਵਾਲ ਜਵਾਬ ਤੁਹਾਨੂੰ ਮੈਂ ਹੋਰ ਦਿੰਦਾ, ਮੈਂ ਕਦੇ ਸਿਆਸਤ 'ਚ ਨਹੀਂ ਆਉਂਦਾ, ਕਈ ਬੰਦੇ ਕਹਿ ਜਾਂਦੇ। ਨੰਬਰ ਦੋ, ਮੇਰਾ ਕੋਈ ਆਪ ਦਾ ਪੇਜ ਨਹੀਂ ਬਣਿਆ ਹੋਇਆ ਜਿੱਥੇ ਮੈਨੂੰ ਕੋਈ ਪੈਸਾ ਮੈਂ ਬਣਾਈ ਨਹੀਂ ਜਾਣ ਬੁੱਝ ਕੇ, ਕਿਉਂ ਮੇਰਾ ਅੱਜ ਤੱਕ ਜ਼ਿੰਦਗੀ 'ਚ ਕੋਈ ਅਕਾਊਂਟ ਹੀ ਨਹੀਂ ਹੈ। ਦੋ ਗੱਲਾਂ ਹੁਣ ਵੀ ਮੈਂ ਤੁਹਾਡੇ ਸਾਹਮਣੇ ਐਂ ਫਿਰਦਾ, ਐਂ ਅੰਦਰ ਗਿਆ ਸੀ, ਐਂ ਰਹਿਣਾ ਹੈਗਾ। ਸੋ ਧੰਨਵਾਦ ਤੁਹਾਡਾ ਵਾਹਿਗੁਰੂ ਖਾਲਸਾ।
ਸਰਕਾਰ ਜਿਹੜੀ ਸੀਗੀ ਕਹਿੰਦੀ ਸੀ ਨਸ਼ਾ ਖਤਮ ਕੀਤਾ ਜਾਊਗਾ, ਲੱਗਦਾ ਹੈ ਕਿ ਸਾਥ ਦੇਣਾ ਚਾਹੀਦਾ ਤੁਹਾਡੇ ਵਰਗੇ ਨੌਜਵਾਨਾਂ ਦਾ?
ਸਰਕਾਰ ਦਾ, ਸਰਕਾਰ ਜੇ ਨਸ਼ਾ ਖਤਮ ਕਰਦਾ, ਸਰਕਾਰ ਕੋਲ ਵੋਟਾਂ ਕਾਹਦੇ ਸਿਰ ਤੇ ਮੰਗਣਗੇ? ਆਪਣੇ ਮੈਨੀਫੈਸਟੋ ਕੀ ਆ? ਪਹਿਲਾਂ ਨਸ਼ਾ ਖਤਮ ਕਰਾਂਗੇ, ਸੋਹਾਂ ਕਰ ਨਸ਼ਾ ਵੋਟਾਂ ਮਿਲਦੀਆਂ। ਜੇ ਇਹਨਾਂ ਨੇ ਨਸ਼ਾ ਖਤਮ ਕਰਦਾ, ਇਹਨੂੰ ਸਾਊਥ ਵਾਂਗੂ ਦਿਖਾਉਣਾ ਪਊ, ਅਸੀਂ ਮੈਡੀਕਲ ਕਾਲਜ ਖੋਲੇ, ਅਸੀਂ ਆਹ ਖੋਲਿਆ, ਅਸੀਂ ਉਹ ਖੋਲਿਆ। ਇਹ ਤਾਂ ਨਸ਼ਾ ਖਤਮ ਨਹੀਂ ਕਰਦੇ, ਵਧਾਉਣਗੇ।
ਤੁਹਾਨੂੰ ਲੱਗਦਾ ਕਿ ਨਸ਼ਾ ਵਧਿਆ ਇਸ ਵਾਰ ਕਿ ਘਟਿਆ? ਥੋੜਾ ਫਰਕ
ਤੁਸੀਂ ਜਵਾਬ ਦਿਓ, ਖੁਦ ਪੱਤਰਕਾਰ ਹੋ, ਮੈਂ ਨਹੀਂ ਕਹਿੰਦਾ।
ਆਪਣੇ ਬਾਈ ਪਰਮਿੰਦਰ ਸਿੰਘ ਝੋਟਾ ਜੀ ਸਾਡੇ ਨਾਲ ਮੌਜੂਦ ਨੇ। ਤਾਂ ਬਾਈ ਝੋਟਾ ਜੀ ਸਾਡੇ ਕੋਲ ਮੌਜੂਦ ਨੇ। ਬਾਈ ਜੀ, ਆਪਣਾ ਨਸ਼ੇ ਦੀ ਜਿਹੜੀ ਜੰਗ ਅੱਜ ਛੇੜ ਦਿੱਤੀ, ਆਪਾਂ ਚੱਲਦੇ ਚੱਲਦੇ ਗੱਲ ਕਰ ਲਾਂਗੇ ਆਪਣਾ। ਤਾਂ ਕਿਵੇਂ ਦੇਖਦੇ ਹੋ ਸਾਰੇ ਮੁੱਦੇ? ਡੰਕਾ ਵਜਾਤਾ ਤੁਹਾਡੇ ਵੱਲੋਂ ਹੈ
ਡਾਕਾ ਆਪਾਂ ਤੇਰਾਂ ਅਪ੍ਰੈਲ ਦਾ ਵਿਸਾਖ ਵਿਸਾਖੀ ਆ ਦਮਦਮਾ ਸਾਹਿਬ ਤੋਂ
ਜੀ, ਪਰ ਕਈ ਕਰਦੇ ਨਹੀਂ ਪਏ ਆਪਣਾ, ਕਈ ਜੋ ਲੀਡਰ ਨੇ ਆਪਣਾ ਸਿਆਸਤ ਭਾਲਦੇ, ਸਿਆਸਤੀ ਰੋਟੀਆਂ ਸੇਕ ਰਹੇ ਨੇ ਆਪਣਾ, ਉਸ ਮੁੱਦੇ ਨੂੰ ਕਿੱਦਾਂ ਦੇਖਦੇ ਹੋ?
ਸੇਕੀ ਜਾਂਦੇ, ਆਪਾਂ ਨੇ ਕੀ ਲੈਣਾ, ਉਹਨਾਂ ਦੀ ਮਰਜ਼ੀ ਹੈ।
ਤਾਂ ਇੱਕ ਵਧੀਆ ਵਧੀਆ ਗੱਲ ਤੁਸੀਂ ਅੱਜ ਕੀਤੀ ਆਪਣਾ ਵੀ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਚੱਲਣ ਦੀ ਆਪਣਾ।
ਇੱਕ ਜਮਾ ਇੱਕ ਝੰਡੇ ਤੇ ਇੱਕ ਡੰਡੇ ਨਾਲ, ਇਹ ਮੇਰਾ ਦਿਲ ਦੀ ਸੋਚ ਹੈ।
ਜੀ ਜੀ ਜੀ
ਇੱਥੇ ਮੇਰਾ ਨਾਮਣਾ ਹੈ, ਇੱਥੇ ਮੈਂ ਮਰਦੇ ਦਮ ਤੱਕ ਆਉਂਗਾ। ਮੈਂ ਕਿਸੇ ਨੂੰ ਐ ਨਹੀਂ ਕਹਿੰਦਾ ਮੇਰੇ ਪਿੱਛੇ ਆਓ, ਇਹ ਤਾਂ ਅਲੱਗ ਚੀਜ਼ ਹੈ।
ਜੀ
ਇੱਕ ਗੱਲ ਕਰ, ਨਸ਼ਾ ਆਪਣੀ ਸਰਬ ਸਾਂਝੀ ਚੀਜ਼ ਹੈ।
ਜੀ ਜਾ ਰਿਹਾ ਵਾ।
ਸਿੰਘਾਂ ਸੂਰਮਿਆਂ ਦਾ ਇਤਿਹਾਸ ਦੋ ਪਰਸੈਂਟ, ਸਿੰਘਾਂ ਸੂਰਮਿਆਂ ਜਾਂ ਦੇਸ਼ ਭਗਤਾਂ ਦੇ ਦੋ ਕਿਤਾਬਾਂ, ਗਦਾਰਾਂ ਤੇ ਸੌ ਅਠਾਨਵੇਂ ਪਰਸੈਂਟ ਇਤਿਹਾਸ ਲਿਖਿਆ ਜਾਂਦਾ ਹੈ।
ਹਾਂਜੀ ਜੀ।
ਕਿਸੇ ਮਰਜ਼ੀ ਦਾ ਚੱਕ ਲਓ, ਸਮਝ ਗਿਆ?
ਤਾਂ ਇੱਕ ਇੱਕ ਬੜਾ ਵੱਡਾ ਸਵਾਲ ਆ, ਤੁਹਾਡੀ ਫੈਨ ਫੋਲੋਇੰਗ ਕਾਫੀ ਲੋਕ ਫੋਲੋ ਕਰਦੇ ਨੇ ਆਪਣਾ, ਉਹ ਯੂਥ ਨੂੰ ਕੀ ਮੈਸੇਜ ਦਈਏ ਆਪਾਂ ਹਨਾ, ਜਿਵੇਂ ਮੈਸੇਜ ਦਈਏ ਜਿਹੜਾ ਸਾਡੇ ਮਾਧਿਅਮ ਰਾਹੀਂ ਅੱਗੇ ਜਾਵੇ?
ਮੈਥੋਂ ਜ਼ਿਆਦਾ ਮੂੰਹ ਨਾ ਖਲਾਓ। ਪਹਿਲਾਂ ਤਾਂ ਬਾਈ ਤੁਸੀਂ ਮੈਨੂੰ ਨਾ ਫੋਲੋ ਕਰੋ, ਫੋਲੋ ਕਰੋ ਆਪਣੇ ਸਿੰਘਾਂ ਸ਼ਹੀਦਾਂ ਨੂੰ।
ਹਾਂਜੀ ਜੀ
ਨੰਬਰ ਦੋ, ਫਿਰ ਜੇ ਤੁਸੀਂ ਮੈਨੂੰ ਅੱਜ ਫੋਲੋ ਕਰ ਲਿਆ, ਮੇਰਾ ਇਹ ਨਹੀਂ ਪਤਾ ਮੈਂ ਕੱਲ ਨੂੰ ਕਿਹਦੇ ਮਗਰ ਪੈ ਜਾ, ਕਿਉਂ ਮੈਂ ਸੱਚਾ ਹਾਂ, ਮੇਰੇ ਦਿਲ ਚ ਆਉਂਦਾ ਮੈਂ ਬੋਲਦਾ, ਮੈਂ ਕੁਛ ਲਿਖਦਾ ਨਹੀਂ ਦਰਬਾਰ ਸਾਹਿਬ ਬੈਠਾ, ਜਾਂ ਮੈਂ ਕਿਸੇ ਕਿਸੇ ਪਾਰਟੀ ਦਾ ਸਗਾ ਨਹੀਂ।
ਹਾਂ ਹਾਂਜੀ ਜੀ
ਮੈਂ ਕਿਸੇ ਨੂੰ, ਮੈਂ ਜਿਹੜਾ ਜੇ ਉਹਨੂੰ ਪਤਾ ਲੱਗ ਗਿਆ ਅੱਜ ਬੰਦਾ ਮੇਰੇ ਨਾਲ ਤੁਰਿਆ ਫਿਰਦਾ ਤੇ ਉਹਨੇ ਮਾੜਾ ਜਿਹਾ ਲੰਡੂ ਜਿਹਾ ਲੀਡਰ ਕਰਕੇ ਇਹ ਚਾਰ ਪਾਰਟੀਆਂ ਬੀਜੇਪੀ, ਆਮ ਆਦਮੀ, ਆਮ ਆਦਮੀ, ਅਕਾਲੀ, ਕਾਂਗਰਸੀ, ਕਿਉਂ ਸੱਤਾ 'ਚ ਇਹੀ ਹੈ ਨਾ, ਹੋਰ ਪਾਰਟੀ ਦਾ ਕੋਈ ਸੱਤਾ 'ਚ ਨਹੀਂ ਆਈ, ਨਾ ਕਾਮਰੇਡ ਆਏ ਨੇ, ਨਾ ਇਹ ਆਏ ਨੇ, ਹਨਾ।
ਹਾਂਜੀ ਬਿਲਕੁਲ ਹਾਂਜੀ
ਇਹ ਤਾਂ ਹਜੇ ਆਉਣੇ ਨੇ, ਇਹਨਾਂ ਦਾ ਕੁਛ ਮਾੜਾ ਕਰਿਆ ਨਹੀਂ ਹਜੇ ਪੰਜਾਬ ਦਾ, ਇਹਨਾਂ ਨੇ ਤਾਂ ਕੋਈ ਭਲਾ ਨਹੀਂ ਕਰਿਆ ਨਾ।
ਜੀ
ਜਿੱਦੇ ਕੁਛ ਨੇ ਮੈਂ ਇਹ ਲੀਡਰ ਜਾਂ ਦੇਖ ਲਈ, ਕਿਉਂ ਬਾਗੀ ਕਦੇ ਸਰਕਾਰਾਂ ਥੱਲੇ ਤੇ ਬਾਗੀਆਂ ਦਾ ਧਿਆਨ ਉਹ ਸਰਕਾਰਾਂ ਦੇ ਪੁਲਿਸ ਨਾਲ ਨਹੀਂ ਮਿਲਦੇ।
ਹਾਂਜੀ। ਅੱਛਾ, ਇੱਕ ਬੇਨਤੀ ਲਾਸਟ ਜਾਂਦੇ ਜਾਂਦੇ ਯੂਥ ਲਈ ਕੀ ਬੇਨਤੀ, ਸਾਡੇ ਜਿਹੜੇ ਪੰਜਾਬ ਦਾ ਨਵਾਂ ਯੂਥ ਉਹਨਾਂ ਮੁੰਡਿਆਂ ਨੂੰ ਕੀ ਬੇਨਤੀ ਕਰੋਗੇ?
ਆਪਾਂ ਪੰਜਾਬੀਆਂ ਨੂੰ ਨਸ਼ੇੜੀ ਕਿਹਾ ਜਾ ਰਿਹਾ।
ਹਾਂਜੀ ਬਿਲਕੁਲ।
ਆਪਣੇ ਪੰਜਾਬੀਆਂ ਦਾ ਫਿਲਮਾਂ ਬਣੀ ਬਣ ਗਈਆਂ, ਇਹ ਨਸ਼ੇੜੀ ਨੇ।
ਹਾਂਜੀ ਹਾਂਜੀ
ਇਹਨਾਂ ਦੀ ਇਹਨਾਂ ਨੂੰ ਦੂਰੀ ਬਾਰ ਦਿਖਾ ਰਹੇ ਵੀ ਪੰਜਾਬੀ ਹਜੇ ਵੀ ਯੋਧੇ ਨੇ।
ਜੀ।
ਦਸ ਦਿਨਾਂ 'ਚ ਨਸ਼ਾ ਬੰਦ ਕਰਾ ਦਿਓ। ਜੇ ਪੰਜਾਬੀ ਨੌਜਵਾਨ ਜਾਗ ਗਿਆ ਤਾਂ ਅਸ਼ਕੇ ਹੈ। ਫਿਰ ਫਿਰ ਆਪਾਂ ਕਿਹਦੇ ਲੈਣ ਦੇ? ਹਰੇਕ ਹੀ ਝੋਟਾ ਨਹੀਂ, ਹਰੇਕ ਸ਼ੇਰ ਹੈ ਫਿਰ ਹਰੇਕ ਸ਼ੇਰ ਹੈ।
ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ, ਵਾਹਿਗੁਰੂ ਖਾਲਸਾ।
ਸੋ ਇਹ ਸੀ ਜੀ ਇੱਕ ਅ, ਅੱਜ ਜਿਹੜੀ ਆਪਣਾ ਮੁਲਾਕਾਤ ਹੋਈ ਸੀ, ਆਪਣਾ ਬਾਈ ਪਰਮਿੰਦਰ ਸਿੰਘ ਝੋਟਾ ਅੱਜ ਸਾਡੇ ਕੋਲ ਆਏ ਸੀ, ਤਾਂ ਸਿਮਰਜੀਤ ਸਿੰਘ ਮਾਨ ਸਾਹਿਬ ਦਾ ਸਮਾਗਮ ਸੀ ਜਿੱਥੇ ਉਹਨਾਂ ਨੇ ਇੱਕ ਬੜੀ ਧੜੱਲੇ ਨਾਲ ਜਿਹੜੀ ਸਪੀਚ ਵੀ ਦਿੱਤੀ, ਤਾਂ ਨਾਲ ਹੀ ਆਪਣਾ ਉਹਨਾਂ ਨੇ ਕਿਹਾ ਕਿ ਯੂਥ ਨੂੰ ਜਿਹੜਾ ਵਾ ਆਪਣਾ ਇਕਜੁੱਟ ਹੋਣਾ ਚਾਹੀਦਾ, ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ। ਤਾਂ ਅਸੀਂ ਗੱਲਬਾਤ ਵੀ ਕਰਵਾਈ ਤੇ ਤੁਸੀਂ ਕਮੈਂਟ ਕਰਕੇ ਸਾਡੇ ਨਾਲ ਵਿੱਚ ਜ਼ਰੂਰ ਵਿਚਾਰ ਜਿਹੜੇ ਉਹ ਸਾਂਝੇ ਕਰਿਓ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿਲਸ਼ਾ, ਮੇਰੇ ਨਾਲ cameraman Manjinder Singh Sonu, Viral Post India.